Welcome ਦੋਸਤੋ, ਮੈਂ ਪ੍ਰਦੀਪ ਆ ਗਿਆ ਤੁਹਾਡੇ ਲਈ 101 ਨੰਬਰ ਵੀਡੀਓ ਲੈ ਕੇ। ਰਾਏਕੋਟ ਦਾ ਇਹ ਟੂਰਨਾਮੈਂਟ ਜਿੱਥੇ ਮੈਚ ਖੇਡਿਆ ਗਿਆ ਲੱਖਣ ਕੇ ਪੱਡੇ ਤੇ dirba ਦੇ ਵਿਚਕਾਰ। ਦੋਸਤੋ, ਇਹ ਫਾਈਨਲ ਮੈਚ ਜਿਹੜਾ ਹੈ, ਇਹਦੇ ਵਿੱਚ ਬੈਸਟ ਰਹਿਣ ਵਾਲੇ ਖਿਡਾਰੀਆਂ ਦੇ ਲਈ ਬੁਲਟ ਮੋਟਰਸਾਈਕਲ ਰੱਖੇ ਗਏ ਸੀ। ਲੱਖਣ ਕੇ ਪੱਡੇ ਦੇ ਵਿੱਚ ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ, ਉਹ ਸੀ pinder chamara ਔਰ tari khiranwali, ਔਰ dirba ਦੇ ਵਿੱਚ ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ, ਉਹ ਸੀ baljeet doctor kaloke ਔਰ banni samana. ਦੋਸਤੋ, ਇਸ ਮੈਚ ਦੇ ਵਿੱਚ ਇੰਟਰਸਟਿੰਗ ਗੱਲ ਇਹ ਰਹੀ ਕਿ ਡਾਕਟਰ ਕਾਲੋਕੇ ਦੀ ਰੇਡ ਤੇ ਇੱਕ ਵਾਰ 3000 ਔਰ ਇੱਕ ਵਾਰ 7000 ਰੁਪਈਆ ਲੱਗਦਾ ਔਰ ਇਸ ਮੈਚ ਦੇ ਵਿੱਚ ਟੋਟਲ 16 ਜੱਫੇ ਲੱਗਦੇ ਆ। ਉਹ ਜੱਫੇ ਲੱਗਦੇ ਕਿਹਨੂੰ ਹੈ, ਇਹਦੇ ਲਈ ਤੁਸੀਂ ਮੈਚ ਦੇਖ ਸਕਦੇ ਹੋ। ਨਾਲ ਹੀ ਤੁਹਾਡੇ ਲਈ ਇੱਕ ਸਵਾਲ ਹੈ ਕਿ ਪਿੰਦਰ ਚਮਿਆਰੇ ਨੂੰ ਟੋਟਲ ਕਿੰਨੇ ਜੱਫੇ ਲੱਗੇ ਔਰ ਉਸਨੇ ਟੋਟਲ ਰੇਡਾਂ ਕਿੰਨੀਆਂ ਪਾਈਆਂ? ਇਹਦਾ ਜਵਾਬ ਤੁਸੀਂ ਸਾਡੇ ਕਮੈਂਟ ਬਾਕਸ 'ਚ ਜ਼ਰੂਰ ਦੇਣਾ ਹੈ। ਨਾਲ ਹੀ ਅਗਰ ਇਹ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਇਹਨੂੰ ਸ਼ੇਅਰ ਔਰ ਲਾਈਕ ਵੀ ਜ਼ਰੂਰ ਕਰਨਾ ਹੈ। ਮੈਚ ਦੇਖੋ।
ਰੁਪਏ ਦੇ ਮਾਨ ਸਨਮਾਨ ਬਲਵੀਰ ਸਿੰਘ ਜੀ ਮਾਣੂਕੇ ਵਾਲੇ ਦੇਣਗੇ। ਲਓ ਕਿ ਹੱਥ ਜੋੜ ਮੱਥਾ ਟੇਕ ਪਹਿਲੀ ਰੇਡ ਪਾਈ ਹੋਵੇ, ਲੱਗਦਾ ਉਹ ਜਫਾ ਦੇ ਇੱਕ ਤਾੜੀ ਲੋਕਾਂ ਨੇ ਵਜਾਈ ਹੋਵੇ। ਇੱਕ ਜ਼ੋਰ ਨਾਲ ਪਹਿਲਾਂ ਡੇਢ ਅੰਕ ਲੈ ਕੇ ਜਦੋਂ ਆਨ ਹੰਦਿਆਂ ਤੇ ਖੜਦਾ, ਫਿਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ, ਫਿਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ। ਵਾਕਈ ਉੱਡ ਜੂ ਉੱਡ ਜੂ ਕਰਦੇ ਗੱਭਰੂ। ਚਮਿਆਰੇ ਦਾ ਪਿੰਦਰ ਨਿਊਜ਼ੀਲੈਂਡ ਦਾ ਪੱਕੇ ਤੌਰ ਤੇ ਵਸਨੀਕ ਇਸ ਲਈ ਮੇਰੇ ਵੀਰੋ kabaddi ਪਾਉਂਦਾ ਹੋਇਆ। ਨੌਜਵਾਨ ਕਲੱਬ ਦੁੱਗਾ ਵਾਲੇ ਸਾਡੇ ਵੀਰ ਡਾਕਟਰ ਦੀ kabaddi ਦੇ 100 ਰੁਪਏ ਦੇ ਮਾਨ ਸਨਮਾਨ ਦੇਣਗੇ। ਦੁੱਗਾ ਪਿੰਡ ਖੁਸ਼ੀ ਦਾ ਪਿੰਡ ਹੈ। ਲਓ ਪੁਆਇੰਟ ਇਸ ਵੇਲੇ ਪਿੰਦਰ ਚਮਿਆਰੇ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਹਾਂਜੀ।
ਕੋਈ ਵੀ ਵੀਰ ਗਰਾਊਂਡ ਦੇ ਵਿੱਚ ਨਾ ਆਵੇ, ਮੇਰੀ ਬੇਨਤੀ ਹੈ। ਲਓ ਅਗਲੀ kabaddi ਪਾਉਣ ਦੇ ਲਈ ਬੰਨੀ ਸਮਾਣੇ ਵਾਲਾ ਕਹਿੰਦੇ ਖਿਡਾਰੀ ਇਸ ਵੇਲੇ ਦਿੜਬੇ ਦੀ ਟੀਮ ਦੀ ਤਰਫੋਂ ਮੇਰੇ ਵੀਰੋ kabaddi ਪਾਉਣ ਦੇ ਲਈ ਬੰਨੀ ਸਮਾਣੇ ਵਾਲਾ ਵਧਿਆ ਹੋਇਆ। ਇੱਕ ਪਾਸੇ tari khiranwal ਦਾ,
ਨਾਲ ਹੀ ਰੇਡਰ ਦੇ ਲਈ ਜਿਹੜਾ ਮੇਰਾ ਵੀਰ ਡਾਕਟਰ ਖੇਡਦਾ, ਜਿੰਨੇ ਵੀ ਨੰਬਰ ਪ੍ਰਾਪਤ ਕਰੂਗਾ ਉਹਨੇ ਮਾਇਆ ਦੇ ਗੱਫੇ 1500 ਰੁਪਈਆ ਉਹਨੂੰ ਦਿੱਤਾ ਜਾਣਾ ਵਾ, ਜਿੰਨੇ ਵੀ ਨੰਬਰ ਪ੍ਰਾਪਤ ਕਰੂਗਾ, ਤੇ ਨਾਲ ਹੀ ਜਿਹੜਾ ਜੱਫਾ ਲਾਊ ਉਹਨੂੰ 1700 ਰੁਪਈਆ ਦਿੱਤਾ ਜਾਊਗਾ।
ਲਓ ਇਸ ਵੇਲੇ ਅਗਲੀ kabaddi ਪਾਉਣ ਦੇ ਲਈ ਕਹਿੰਦੇ ਲੱਖਣ ਕੇ ਪੱਡਿਆਂ ਵਾਲਾ ਮੰਗੂ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਦੁਨੀਆ ਦੀ ਸਟਾਰ ਸਟਾਪ ਲਾਈਨ ਮੇਰੇ ਵੀਰੋ, Punjab ਦੇ ਵਿੱਚ ਛਾਈ ਹੋਈ ਸਟਾਪ ਲਾਈਨ ਹੈ। ਬੰਨੀ ਦੇ ਲਈ ਬੰਨੀ ਦੇ ਪੇਂਡੂ 500 ਰੁਪਏ ਦੇ ਮਾਨ ਸਨਮਾਨ ਪੁੱਜਦੇ ਕਰਦੇ ਆ। ਸਮਾਣੇ ਤੋਂ ਸਾਡੇ ਵੀਰ ਪੁੱਜੇ ਹੋਏ ਆ। ਮੰਗੂ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ kabaddi ਬੰਨੀ ਸਮਾਣੇ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਮੇਰੇ ਵੀਰੋ ਵਾਧਾ ਹੋਇਆ। ਇਹ 600 ਰੁਪਈਆ ਜਿਹੜਾ ਦਿੜਬੇ ਦੀ ਟੀਮ ਦਾ ਇੱਕ ਪਲੇਅਰ ਮੈਥੋਂ ਪ੍ਰਾਪਤ ਕਰ ਲਵੇ। ਬੰਨੀ ਸਮਾਣੇ ਵਾਲੇ ਨੇ ਕਹਿੰਦੇ ਇਸ ਵੇਲੇ ਭਲਵਾਨ ਤੋਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਐਡਜਸਟ ਕਰਵਾ ਦਿੱਤਾ ਹੈ। ਪਿੰਦਰ ਚਮਿਆਰੇ ਦਾ ਕਹਿੰਦੇ ਅਗਲੀ kabaddi ਪਾਉਣ ਦੇ ਲਈ ਮੇਰੇ ਵੀਰੋ ਚੜ੍ਹਦੀ ਕਲਾ ਦੀ ਇਹ ਟੀਮ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਚਾਰ ਜਾਫੀ ਬੱਬਲ ਮਾਣ ਕਰਦਾ ਇਹਨਾਂ kabaddi ਖਿਡਾਰੀਆਂ ਤੇ ਮੇਰੇ ਵੀਰੋ, ਬੱਬਲ ਮਾਣ ਕਰਦਾ ਸੰਗਰੂਰ ਦੀ ਧਰਤੀ ਦਾ। ਬੱਬਲ ਨੇ 5000 ਰੁਪਇਆ ਪੁੱਜਦਾ ਕੀਤਾ ਇਸ ਟੀਮ ਦੇ ਲਈ। ਇਧਰ ਕਹਿੰਦੇ ਪਈ ਹੋਈ ਚਮਿਆਰੇ ਵਾਲੇ ਪਿੰਦਰ ਦੀ kabaddi, ਦੁਨੀਆ ਜੁੜੀ ਬੈਠੀ ਹੈ kabaddi365.com ਦੇ ਨਾਲ। ਆਨੰਦ ਮਾਣਦੇ ਹੋਏ ਦਰਸ਼ਕ ਵੀਰ ਸਾਹਮਣੇ ਵੇਖਦਾ ਵੀ ਇਸ ਵੇਲੇ ਕੌਣ ਹੈ ਧਿਆਨਾ ਦਿੜਬੇ ਦਾ। ਫੌਜੀ ਭੈਣੀ ਵਾਲੇ ਦਾ ਕੀ ਇਸ਼ਾਰਾ ਵੀ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ, ਪੁਆਇੰਟ ਧਾਵੀ ਦਾ।
ਹਾਂਜੀ, ਇਹਨਾਂ ਦਾਨੀ ਵੀਰਾਂ ਵੱਲੋਂ ਜੱਫੇ ਤੇ ਇਨਾਮ ਲਾ ਦਿੱਤਾ 1700 ਰੁਪਈਆ ਜਿਹੜਾ ਵੀ ਇਹਨੂੰ ਰੱਖੇਗਾ।
ਲਓ ਅਗਲੀ kabaddi ਪਾਉਣ ਦੇ ਲਈ ਬਲਜੀਤ ਸਿੰਘ ਡਾਕਟਰ ਮੇਰੇ ਵੀਰੋ ਕਾਲੋਕੇ ਵਾਲਾ, ਕਿ ਗੁੰਦਿਆ ਸ਼ਰੀਰ ਕਾਲੇ ਮੀਆਂ ਪਿੰਡ ਦਾ, ਸਾਊ ਜੇ ਸੁਭਾਅ ਦਾ ਬਲਜੀਤ ਕਾਲੋਕੇ ਪਿੰਡ ਦਾ, ਖੇਡਦਾ kabaddi ਪੂਰੀ ਕਰਕੇ ਤਿਆਰੀ, ਰਸੂਲਪੁਰੀਏ ਦੀ ਗੇਮ ਪੂਰੇ ਜੱਗ ਤੋਂ ਨਿਆਰੀ। ਬਲਜੀਤ ਸਿੰਘ ਡਾਕਟਰ ਬੇਅੰਤ ਸਿੰਘ ਫੌਜੀ ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਫਾਈਨਲ ਮੈਚ ਦੇ ਵਿੱਚ ਦਿੜਬੇ ਦੀ ਟੀਮ ਦੀ ਤਰਫੋਂ kabaddi ਪਾ ਰਿਹਾ ਔਰ ਦੇਖਦਾ ਵੀ Arwinder ਭਲਵਾਨ ਦੇ ਨਾਲ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਭਲਵਾਨ ਕਰਦਾ ਹੋਇਆ ਟਰਾਈ। ਬਲਜੀਤ ਸਿੰਘ ਡਾਕਟਰ ਦਿੜਬੇ ਦੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ, ਪਿੰਦਰ ਚਮਿਆਰੇ ਦਾ ਅਗਲੀ kabaddi ਪਾਉਂਦਾ ਹੋਇਆ। ਬਲਵੀਰ ਸਿੰਘ ਜੀ ਮਾਣੂਕੇ ਵਾਲੇ ਦਿੜਬੇ ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ 5-500 ਰੁਪਏ ਦੇ ਮਾਨ ਸਨਮਾਨ ਸਰਦਾਰ ਬਲਵੀਰ ਸਿੰਘ ਜੀ ਮਾਣੂਕੇ ਵਾਲੇ, ਜਿਨ੍ਹਾਂ ਵੱਲੋਂ ਇੱਕ ਪਲੈਟੀਨਾ ਮੋਟਰਸਾਈਕਲ ਮੇਰੇ ਵੀਰੋ ਦਿੱਤਾ ਗਿਆ ਹੈ, ਬੁਲਟ ਮੋਟਰਸਾਈਕਲ ਸਾਡੇ ਦੱਦਾ ਉਰ ਵਾਲੇ ਵੀਰ ਇੱਕ ਯੰਗ ਸਪੋਰਟਸ ਕਲੱਬ ਵੱਲੋਂ ਮੰਗਾ ਕੈਨੇਡਾ ਜੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਦਿੜਬੇ ਦਾ ਮੁੰਡਾ ਇਹ ਰਣੀਆਂ ਬਈ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਬੱਲੇ ਬੱਲੇ ਹੋ ਮਿੱਤਰੋ। ਲਓ ਪਿੰਦਰ ਭੱਜ ਤੁਰ ਰਿਹਾ ਹੈ, ਪਿੰਦਰ ਭੱਜ ਤੁਰਿਆ, ਪੁਆਇੰਟ ਕਹਿੰਦੇ ਚਮਿਆਰੇ ਵਾਲੇ ਦਾ, ਤਾੜੀਆਂ ਮਾਰ ਦਿਓ ਜੇ ਤਾਂ ਫਾਈਨਲ ਮੈਚ ਦਾ ਸਵਾਦ ਆ ਰਿਹਾ, ਤਾੜੀ ਖੁੱਲ ਕੇ ਮਾਰ ਦਿਓ। ਦਰਸ਼ਕ ਵੀਰੋ, ਰਾਏਕੋਟ ਦੀ ਯੰਗ ਸਪੋਰਟਸ ਕਲੱਬ ਦਾ ਇਹ ਟੂਰਨਾਮੈਂਟ ਫਾਈਨਲ ਮੈਚ ਦੋਨੋਂ ਹੀ ਟੀਮਾਂ ਦੇ ਦਰਮਿਆਨ। ਲਓ banni samana ਪਾਉਂਦਾ ਹੋਇਆ kabaddi ਖੇਡ ਮੈਦਾਨ ਦੇ ਵਿੱਚ, ਚਾਰ ਜਾਫੀਆਂ ਦੇ ਵਿੱਚੋਂ tari khiranwal ਦਾ, ਜੀਤਾ ਲੱਖਣ ਕੇ ਪੱਡਿਆਂ ਦਾ। ਲਓ tari khiranwal ਦਾ ਸੁੱਖੇ ਘੁੱਗਸ਼ੋਰ ਦੀ ਟੀਮ ਦਾ ਇਹ ਨੌਜਵਾਨ ਕਰਦਾ ਹੋਇਆ ਟਰਾਈ ਮੇਰੇ ਵੀਰੋ, ਪਰ ਬੰਨੀ ਸਮਾਣੇ ਵਾਲਾ ਬੱਬਲ ਉਹਨਾਂ ਦੀ ਟੀਮ ਦਾ ਖਿਡਾਰੀ ਇਸ ਵੇਲੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੰਗੂ ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਾ ਹੋਇਆ ਲੱਖਣ ਕੇ ਪੰਡਿਆਂ ਦਾ। ਸੁੱਖੀ ਵਰਗੇ ਦੁਨੀਆ ਭਰ ਦੇ ਮਹਾਨ kabaddi ਖਿਡਾਰੀ ਕਹਿੰਦੇ ਲੱਖਣ ਕੇ ਪੱਡੇ ਪਿੰਡ ਨੇ ਪੈਦਾ ਕੀਤੇ ਆ।
ਹਾਂਜੀ, ਡਾਕਟਰ ਦੇ ਲਈ ਦੁੱਲਾ ਸੇਖੋ ਜੀ ਨੂਰਪੁਰੇ ਵਾਲੇ ਹਰ ਇੱਕ ਪਿੰਡ ਦੇ 100
ਇਧਰ ਫੌਜੀ ਕਿਹਦਾ ਪੁਆਇੰਟ ਹੈ? ਕਹਿੰਦੇ ਇਸ ਵੇਲੇ ਦਰਸ਼ਨ ਦਿੜਬੇ ਵਾਲੇ ਨੇ ਤਕੜਾ ਜੱਫਾ ਲਾ ਕੇ ਦਿੜਬੇ ਦੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜ ਦਿੱਤਾ ਹੈ।
ਜਿਹੜਾ ਇਹਨੂੰ ਜੱਫਾ ਲਾਊ ਉਹਨੂੰ 1700 ਰੁਪਈਆ।
ਬੰਨੀ ਸਮਾਣੇ ਵਾਲਾ ਕਹਿੰਦੇ ਅਗਲੀ kabaddi ਪਾਉਣ ਦੇ ਲਈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਲਓ ਸਮਾਣੇ ਵਾਲੇ ਦੀ ਪਈ ਹੋਈ kabaddi ਕਿ ਦੇਖ ਕੇ ਸਰੀਰ ਯਾਰੋ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋਈ ਪੂਰੀ, ਦੌੜ ਲਾਈ ਹੋਈ ਨਹਿਰ ਦੇ ਕਿਨਾਰੇ, ਨਾਲੇ ਡੰਡ ਕੱਢੇ ਹੋਣਗੇ, ਇਹਨੇ ਖੇਡ ਖੇਡ ਕੇ kabaddi ਪਿੰਡ ਪਿੰਡ ਝੰਡੇ ਕੱਢੇ ਹੋਣਗੇ।
ਲਓ ਜੀ।
ਕਹਿੰਦੇ ਠੇਕੇਦਾਰ ਹੈ ਲੱਖਣ ਕੇ ਪੱਡਿਆਂ ਵਾਲਾ। ਲਓ ਵੱਜਦੀ ਹੋਈ ਮੇਰੇ ਵੀਰੋ ਕੈਂਚੀ ਵੱਜੀ ਹੋਈ, ਵੱਜਦਾ ਹੋਇਆ ਪੰਪ, ਠੇਕੇਦਾਰ ਵੀ ਸਟੀਲ ਬਾਡੀ ਦੇ ਤੌਰ ਤੇ ਜਾਣਿਆ ਜਾਂਦਾ।
ਲਓ 1700 ਰੁਪਈਆ।
ਸਵਾਦ ਕਰਤਾ ਹੀ ਨੌਜਵਾਨਾਂ, ਸਵਾਦ ਕਰਤਾ ਹੀ, ਬਹੁਤ ਤਕੜਾ ਜੱਫਾ ਲਾ ਕੇ ਲੱਖਣ ਕੇ ਪੱਡਿਆਂ ਦਾ ਠੇਕੇਦਾਰ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਇਧਰ ਬਾਈ ਸੀਟੀਆਂ ਮਾਰੀ ਜਾਂਦਾ ਗਰਾਊਂਡ ਦੇ ਵਿੱਚ ਕਿ ਅੱਜ ਨਾ ਕਰਾਈ ਹੁਰ ਹੁਰ, ਫਿਰ ਕੌਣ ਆਖੂਗਾ ਪੰਜਾਬੀ, ਅੱਜ ਨਾ ਕਰਾਈ ਹੁਰ ਹੁਰ। ਸਰਬਾ ਸਾਡਾ ਵੀਰ ਪਲੀਜ਼ ਇੰਨਾ ਵੀ ਨਹੀਂ ਵੀਰੇ ਓਵਰ ਨਹੀਂ ਹੋਣਾ ਥੋੜਾ ਪਲੀਜ਼, ਆਪਾਂ ਮੈਚ ਦੇਖ ਰਹੇ ਹਾਂ kabaddi ਦਾ। ਇਧਰ ਖੇਡ ਮੈਦਾਨ ਦੇ ਵਿੱਚ ਪਈ ਹੋਈ ਪਿੰਦਰ ਚਮਿਆਰੇ ਵਾਲੇ ਦੀ kabaddi ਮੇਰੇ ਵੀਰੋ। ਸਾਹਮਣੇ ਵੇਖਦਾ ਵੀ ਮੁਕਾਬਲਾ ਧਿਆਨੇ ਦੇ ਨਾਲ ਹੈ, ਦਿੜਬੇ ਦਾ ਧਿਆਨਾ ਵਾਲਾ ਪਿੰਦਰ ਚਮਿਆਰੇ ਦਾ ਪੁਆਇੰਟ ਪਿੰਦਰ ਚਮਿਆਰੇ ਵਾਲੇ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਪਿੰਦਰ ਚਮਿਆਰੇ ਵਾਲੇ ਨੇ। ਮੇਰੀ ਬੇਨਤੀ ਹੈ,
ਭਾਨਾ ਨੂਰਪੁਰਾ ਜੀ, ਜੋਤੂ ਨੂਰਪੁਰਾ ਜੀ, ਦੁੱਲਾ ਸੇਖੋਂ
ਖਿਡਾਰੀ ਦੇ ਸੱਟ ਲੱਗੀ ਹੈ,
ਉਹਨਾਂ ਵੱਲੋਂ ਨਾਲ ਹੀ ਅਰਸ਼ਦ ਖਾਨ ਜੀ ਉਹਨਾਂ ਵੱਲੋਂ ਤੇ ਜਸਕਰਨ ਵੀਰ ਵੱਲੋਂ 1700 ਰੁਪਈਆ ਡਾਕਟਰ ਦੀ kabaddi ਤੇ ਲੱਗਿਆ। ਜੇ ਜੱਫਾ ਲੱਗੂਗਾ ਨਹੀਂ 500 ਰੁਪਈਆ ਉਹਨੂੰ ਰੇਡਾਂ ਦੇ ਬਾਅਦ 'ਚ ਦੇ ਦੇਣਾ ਸਪੈਸ਼ਲ।
ਸੱਚੇ ਪਾਤਸ਼ਾਹ ਮਿਹਰ ਰੱਖੇ ਇਹਨਾਂ kabaddi ਖਿਡਾਰੀਆਂ ਤੇ। ਫਾਈਨਲ ਮੈਚ 3.5 ਲੱਖ ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਮੇਰੇ ਵੀਰੋ। ਅੱਜ ਵੇਖਦਾ ਵੀ ਰਾਏਕੋਟ ਦੇ ਇਸ kabaddi ਕੱਪ ਦਾ ਕਿਹੜਾ ਬੈਸਟ ਜਾਫੀ ਬਣ ਕੇ ਬੁਲਟ ਮੋਟਰਸਾਈਕਲ ਪ੍ਰਾਪਤ ਕਰਦਾ ਤੇ ਕੌਣ ਬੈਸਟ ਧਾਵੀ ਬਣ ਕੇ। ਕੁਝ ਹੀ ਸਮੇਂ ਦੀ ਉਡੀਕ ਹੈ, ਦੁਨੀਆ ਨੂੰ ਬੇਸਬਰੀ ਦੇ ਨਾਲ ਉਡੀਕ ਹੈ ਵੀ ਕਦੋਂ ਰਿਜ਼ਲਟ ਆਵੇ ਤੇ ਪਤਾ ਲੱਗੇ ਵੀ ਅੱਜ ਦੇ ਰਾਏਕੋਟ ਦੇ kabaddi ਕੱਪ ਦਾ ਕੌਣ ਬੁਲਟ ਮੋਟਰਸਾਈਕਲਾਂ ਦਾ ਜੇਤੂ ਬਣਦਾ। ਬੂਟਾ ਛਾਪਾ ਜੀ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਹੈ। ਬੂਟਾ ਛਾਪਾ kabaddi ਦਾ ਸੱਚਾ ਆਸ਼ਿਕ, ਨਾਲ ਸੋਹਣ ਸਿੰਘ ਜੀ ਬਾਬਾ ਗਿੰਨੀ ਉਹਨਾਂ ਦਾ, ਸੰਨੀ ਉਹਨਾਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਕਾਲੋਕੇ ਦਾ ਸੇਲਬਰਾਂ ਦੇ ਲਾਗੇ ਇਸ ਨੌਜਵਾਨ ਦਾ, ਕਾਲੋਕੇ ਪਿੰਡਾਂ ਜ਼ਿਲ੍ਹੇ ਬਠਿੰਡੇ ਦਾ ਨੌਜਵਾਨ ਬਲਜੀਤ ਸਿੰਘ ਡਾਕਟਰ kabaddi ਪਾਉਂਦਾ ਹੋਇਆ। ਉਧਰ ਖੀਰਾ ਵਾਲੀ ਪਿੰਡ ਕਹਿੰਦੇ ਤਾਰੀ ਖੀਰਾ ਮਾਲ ਦਾ ਭਾਜੀ ਉਹਨਾਂ ਦਾ ਪੇਂਡੂ। ਲਓ ਲੱਖਣ ਕੇ ਪੱਡਿਆਂ ਵਾਲਾ ਠੇਕੇਦਾਰ ਕਰਦਾ ਟਰਾਈ, ਪਰ ਪੁਆਇੰਟ ਬਲਜੀਤ ਸਿੰਘ ਡਾਕਟਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ kabaddi ਪਾਉਣ ਦੇ ਲਈ ਕੌਣ? ਪਿੰਦਰ ਚਮਿਆਰੇ ਵਾਲਾ ਕਿ ਫੜ ਮਾਰਨੀ ਤੇ ਪਿੱਠ ਪਿੱਛੇ ਕੱਢਣੀ ਹੁੰਦੀ ਹੈ ਸੌਖੀ ਗਾਲ ਮਿੱਤਰੋ, ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਦੁਨੀਆ ਦਾ ਤੇਜ਼ ਤਰਾਰ ਖਿਡਾਰੀ ਇੰਗਲੈਂਡ ਦੇ ਮੇਰੇ ਵੀਰੋ ਨਿਊਜ਼ੀਲੈਂਡ ਦੇ ਆਕਲੈਂਡ ਸ਼ਹਿਰ ਦੇ ਵਿੱਚ ਵਸਦਾ ਪੱਕੇ ਤੌਰ ਤੇ ਚਮਿਆਰੇ ਦਾ ਪਿੰਦਰ ਪਾਉਂਦਾ ਹੋਇਆ kabaddi.
ਅੱਜ ਸਾਡਾ ਅਮਨਵੀਰ ਵੀ, ਜਿਨ੍ਹਾਂ ਨੇ ਕਹਿੰਦੇ ਵੀ ਬਹੁਤ ਵਧੀਆ ਕਮੈਂਟਰੀ ਕਰਕੇ ਖੇਡ ਪ੍ਰੇਮੀਆਂ ਦਾ ਮਨ ਮੋਹਿਆ ਅੱਜ ਦੇ ਖੇਡ ਮੇਲੇ ਦੇ ਉੱਪਰ ਆਪਣੀਆਂ ਬੋਲਾਂ ਦੇ ਨਾਲ, ਬੋਲ ਮਿਸਰੀ ਵਰਗੇ ਬੋਲਾਂ ਦੇ ਨਾਲ ਸਾਂਝ ਪਾ ਰਿਹਾ ਆ। ਇਸ ਵੀਰ ਦਾ ਧੰਨਵਾਦ, ਕਿਉਂਕਿ ਬੂਟੇ ਵੀਰ ਦੇ ਨਾਲ ਬਹੁਤ ਗੂੜਾ ਪਿਆਰ ਆ ਅਮਨ ਵੀਰ ਦਾ। ਅੱਜ ਜੋ ਮੈਚਾਂ ਦਾ ਰੰਗ ਬੰਦ ਹੋਇਆ ਅਮਨ ਲੋਪੋ ਜੀ।
ਲਓ ਇਸ ਵੇਲੇ ਨੌਜਵਾਨ ਕਹਿੰਦੇ ਬੰਦੀ ਸਮਾਣੇ ਵਾਲੇ ਦੀ ਪਈ ਹੋਈ kabaddi ਹੈ ਕਿ ਜੋ ਤੀਰ ਨਿਸ਼ਾਨੇ ਖੁੰਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾ ਕਰ ਵਾਰ। ਲੱਗਿਆ ਹੋਇਆ ਲੱਤੀ, ਵੱਜ ਗਈ ਕੈਂਚੀ, ਵੱਜਦਾ ਹੋਇਆ ਪੰਪ ਖੇਡ ਮੈਦਾਨ ਦੇ ਵਿੱਚ। ਲਓ ਬੱਲੇ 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 ਬੱਲੇ, ਹੋ ਗਈ ਮਿੱਤਰੋ, ਹੋ ਗਈ ਮਿੱਤਰੋ। ਲਓ ਤਕੜਾ ਜਫਾ ਇਸ ਵੇਲੇ ਕਹਿੰਦੇ ਨੌਜਵਾਨ ਨੇ ਲਾ ਦਿੱਤਾ। ਲੈ ਵੀ ਚਾਚਾ ਨਾਂ ਦੱਸੀ ਇਸ ਨੌਜਵਾਨ ਦਾ ਕੀ ਨਾਂ ਹੈ? ਕਾਕੇ ਨੇ ਕਹਿੰਦੇ ਤਕੜਾ ਜਫਾ ਲਾਇਆ। ਹੈਪੀ ਤੇ ਜੱਸੀ ਇੰਗਲੈਂਡ ਵੱਲੋਂ 500 ਰੁਪਏ ਦੇ ਮਾਨ ਸਨਮਾਨ ਹੈ। ਲਓ ਮੰਗੂ ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਚਾਰ ਜਾਫੀਆਂ ਵਿੱਚੋਂ ਇੱਕ ਨੇ ਦੇ ਕੇ ਝਕਾਨੀ, ਦੂਜੇ ਕਰਕੇ ਸ਼ੈਤਾਨੀ ਵਾਲੀ ਗੱਲ। ਖੇਡ ਮੈਦਾਨ ਦੇ ਵਿੱਚ ਰਣੀਏ ਦਾ ਵੀਰ ਸੱਤੀ ਮੇਰੇ ਵੀਰ ਉਸ ਲਈ ਜਫਾ ਲਾਉਂਦਾ ਹੋਇਆ ਕਿ ਛੱਡ ਦੇ ਛੋਟਿਆ ਵੀਰਾ ਕਰਨੀ ਰੀਸ ਸ਼ਰਾਬੀਆਂ ਦੀ, ਆ ਦੇਖ ਪਟਾਕੇ ਪੈਂਦੇ kabaddi ਖੇਡ ਪੰਜਾਬੀਆਂ ਦੀ। ਜੇ ਤਾਂ ਫਾਈਨਲ ਮੈਚ ਦਾ ਸਵਾਦ ਆ ਰਿਹਾ ਤਾਂ ਜ਼ੋਰਦਾਰ ਤਾੜੀ ਮਾਰ ਦਿਓ, ਜ਼ੋਰਦਾਰ ਤਾੜੀ ਮਾਰ ਦਿਓ। ਜੇ ਰਾਏਕੋਟ ਦੇ kabaddi ਕੱਪ ਦਾ ਸਵਾਦ ਆ ਰਿਹਾ ਤਾਂ ਜ਼ੋਰਦਾਰ ਤਾੜੀ ਮਾਰ ਦਿੱਤੀ।
1700 ਦੀ kabaddi ਪੈ ਰਹੀ ਹੈ, 1700 ਰੁਪਏ।
ਲਓ 1700 ਰੁਪਿਆ ਲੱਗਿਆ ਹੋਇਆ ਕਾਲੋਕੇ ਵਾਲੇ ਬਲਜੀਤ ਸਿੰਘ ਡਾਕਟਰ ਦੀ kabaddi ਤੇ ਮੇਰੇ ਵੀਰੋ। ਉਧਰ ਨੌਜਵਾਨ ਸਪੋਰਟਸ ਕਲੱਬ ਦੁੱਗਿਆਂ ਵਾਲੇ ਸਾਡੇ ਵੀਰ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਦੁੱਗੇ ਪਿੰਡ ਖੁਸ਼ੀ ਦਾ ਪਿੰਡ ਹੈ। ਲਓ ਬਲਜੀਤ ਡਾਕਟਰ ਤੇ ਦੂਸਰੇ ਪਾਸੇ ਲੱਖਣ ਕੇ ਪੱਡਾ ਵਾਲਾ ਠੇਕੇਦਾਰ ਬਾਵੇ ਨੌਜਵਾਨ ਬਲਜੀਤ ਡਾਕਟਰ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਉਧਰ ਹਰਿਆਣੇ ਵਾਲਾ ਸ਼ੀਲੂ ਵੀ ਪੁੱਜਿਆ ਹੋਇਆ ਮੇਰੇ ਵੀਰੋ, ਹਰਿਆਣੇ ਵਾਲਾ ਸ਼ੀਲੂ ਵੀ ਪੁੱਜਿਆ ਹੋਇਆ।
ਹਾਂਜੀ,
ਦੁੱਲਾ ਦਾ ਪਿੰਡ dirba,
ਦੁੱਲਾ ਸੇਖੋਂ ਜੀ ਨੂਰਪੁਰੇ ਤੋਂ, ਨਾਲ ਹੀ ਅਰਸ਼ਦ ਖਾਨ ਜੀ, ਜਸਕਰਨ ਵੀਰ ਭਾਨਾ ਨੂਰਪੁਰਾ ਫੁੱਟਬਾਲ ਖਿਡਾਰੀ, ਜੋਤੂ ਫੁੱਟਬਾਲ ਖਿਡਾਰੀ, ਜੱਸੀ ਮੇਰਾ ਵੀਰ ਫੁੱਟਬਾਲ ਖਿਡਾਰੀ, ਉਹਨਾਂ ਵੱਲੋਂ ਜਿਹੜੇ ਇਨਾਮ ਲਾਏ ਜਾ ਰਹੇ ਨੇ, ਧੰਨਵਾਦ ਕਰਦੇ ਇਹਨਾਂ ਵੀਰਾਂ ਦਾ।
ਉਧਰ ਬਲਵੀਰ ਸਿੰਘ ਜੀ ਮਾਣੋ ਕਿ ਹਰ ਇੱਕ ਜੱਫੇ ਤੇ 5-500 ਰੁਪਏ ਦੇ ਮਾਨ ਸਨਮਾਨ। ਇਧਰ ਸੱਤੀ ਦਿੜਬੇ ਵਾਲਾ ਮੇਰੇ ਵੀਰੋ ਤਕੜਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਮੰਗੇ ਕੈਨੇਡਾ ਵੱਲੋਂ ਕਹਿੰਦੇ 1 ਲੱਖ ਰੁਪਇਆ ਦਿੱਤਾ ਗਿਆ ਇਸ ਟੂਰਨਾਮੈਂਟ ਦੇ ਲਈ, ਮੰਗਾ ਕੈਨੇਡਾ। ਲਓ ਅਗਲੀ kabaddi ਡਾਕਟਰ ਕਾਲੋਕੇ ਵਾਲਾ।
ਅਮਨ ਜੀ ਤੁਹਾਡੇ ਲਈ 500 ਰੁਪਇਆ ਭੇਜ ਰਹੇ ਨੇ ਬਾਈ ਜਸਕਰਨ ਗਰੇਵਾਲ ਜੀ, ਅਰਸ਼ਦ ਖਾਨ ਜੀ ਤੇ ਨਾਲ ਹੀ ਦੁੱਲਾ ਨੂਰਪੁਰਾ ਜੀ।
ਬਹੁਤ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ।
ਹਾਂਜੀ, ਮਾੜਾ ਜਿਹਾ ਹੋਰ ਸੁਣ ਲਓ, ਹੁਣ ਇਹਨਾਂ ਤਿੰਨਾਂ ਵੀਰਾਂ ਵੱਲੋਂ 3000 ਲੱਗ ਗਿਆ ਰੇਟ ਦੇ ਉੱਪਰ।
ਲਓ 3000 ਰੁਪਇਆ ਲੱਗਿਆ ਉਹ ਜਸਕਰਨ ਸਿੰਘ ਜੀ ਨਾਲ ਬਿੱਲਾ ਸਾਡਾ ਵੀਰ। ਲਓ ਭਲਵਾਨ ਲੱਗ ਗਿਆ ਲੱਤੀ ਮਿੱਤਰੋ, ਭੱਜ ਗਈ ਕੈਂਚੀ ਵੇਖਦਾ ਵੀ। ਲਓ ਬੱਲੇ ਬੱਲੇ ਬੱਲੇ,
ਲਓ ਜੀ,
ਸਵਾਲ ਕਰਤਾ ਹੀ ਉਹ ਨੌਜਵਾਨ, ਸਵਾਲ ਕਰ ਦਿੱਤੇ ਅਰਵਿੰਦਰ ਸਿੰਘ ਭਲਵਾਨ ਮੇਰੇ ਵੀਰੋ।
ਅਮਨ, ਆ ਤਾਂ ਗਾਂਧੀ ਨੇ ਕੰਮ ਕਰਾਤਾ।
ਇਹ ਤਾਂ ਕਹਿੰਦੇ 3000 ਦਾ ਇਹ ਜਫਾ ਭਲਵਾਨ ਇਸ ਵੇਲੇ ਲਾਗੇ ਲੱਖਣ ਕੇ ਪੱਡਿਆਂ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲਓ ਚਮਿਆਰੇ ਦਾ ਪਿੰਦਰ ਕਬੱਡੀ ਪਾ ਰਿਹਾ। ਲਓ ਮੇਰੀ ਬੇਨਤੀ ਹੈ Punjab ਪੁਲਿਸ ਵਾਲਿਆਂ ਨੂੰ, ਇਧਰ ਦਰਸ਼ਕ ਵੀਰ, ਕਿ ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ, ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ, ਲੋਕੀ ਕਹਿੰਦੇ ਠੱਗੀ ਹੈ ਤਾਂ ਠੱਗੀ ਰਹਿਣ ਦੇ। ਆਪਣਾ ਆਪ ਮਜ਼ਾਕ ਬਣਾਉਣਾ ਜਿਸ ਨੂੰ ਆਉਂਦਾ ਏ, ਉਹ ਦੂਜੇ ਦੀ ਖਿੱਲੀ ਸੱਜਣਾ ਕਦੋਂ ਉਡਾਉਂਦਾ ਏ। ਬੇਸ਼ੱਕ ਚੁਟਕਲਿਆਂ ਦਾ ਵੀ ਸਰਦਾਰ ਪੰਜਾਬੀ ਏ, ਯਾਰ ਪੰਜਾਬੀ ਏ, ਉਹ ਮੇਰਾ ਯਾਰ ਪੰਜਾਬੀ ਏ, ਪਿਆਰ ਪੰਜਾਬੀ ਏ, ਉਹ ਮੇਰਾ ਪਿਆਰ ਪੰਜਾਬੀ ਏ। ਲਓ ਸਾਹਮਣੇ ਇਸ ਵੇਲੇ ਪਈ ਹੋਈ ਸਮਾਣੇ ਵਾਲੇ ਬੰਨੀ ਦੀ ਕਬੱਡੀ ਤੇ ਚਾਰ ਜਾਫੀ ਕਹਿੰਦੇ ਤਿਆਰ ਨੇ, ਤਿੰਨ ਲੱਖਣ ਕੇ ਪਾਡੇ ਪਿੰਡ ਦੇ ਆ, ਕਾਕੇ ਵਰਗੇ, ਭਲਵਾਨ ਵਰਗੇ, ਜੀਤੇ ਵਰਗੇ, ਨਾਲ ਕਹਿੰਦੇ ਖੀਰਾ ਵਾਲੀ ਦਾ ਤਾਰੀ। ਇਧਰ ਪਈ ਹੋਈ ਕਬੱਡੀ ਤੇ ਵੇਖਦਾ ਵੀ ਭਲਵਾਨ, ਭਲਵਾਨ ਮੇਰੇ ਵੀਰੋ। ਇਸ ਵੇਲੇ ਪੁਆਇੰਟ ਜਾਫੀ ਦਾ, ਪੁਆਇੰਟ ਇਸ ਵੇਲੇ ਜਾਫੀ ਦਾ ਮੇਰੇ ਵੀਰੋ। ਭਲਵਾਨ ਨੇ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਲਈ, ਇਹ ਨੌਜਵਾਨ ਭਲਵਾਨ ਹੈ ਲੱਖਣ ਕੇ ਪੱਡਿਆਂ ਵਾਲਾ, ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। Arwinder ਸਿੰਘ ਭਲਵਾਨ ਮੇਰੇ ਵੀਰੋ ਤਕੜੇ ਜੱਫੇ ਲਾ ਰਿਹਾ ਹੈ। ਲਓ mangu lakhan ਕੇ ਪੱਡਿਆਂ ਦਾ ਪਾਉਂਦਾ ਹੋਇਆ ਕਬੱਡੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਫਾਈਨਲ ਮੈਚ Kabaddi365.com ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਅਮਨ ਜੀ,
mangu lakhan ਕੇ ਪੱਡਿਆਂ ਦਾ
ਜਿੱਥੇ 3000 ਰੁਪਈਆ ਜੱਫੇ ਦੇ ਲਈ ਦਿੱਤਾ ਗਿਆ, ਉੱਥੇ 500 ਰੁਪਈਆ ਅਮਨ ਲੋਕੋ ਲਈ ਭੇਜਦੇ ਨੇ। ਦੁੱਲਾ ਮੇਰਾ ਵੀਰ ਨੂਰਪੁਰਾ ਸੇਖੋਂ ਤੇ ਨਾਲ ਹੀ ਅਰਸ਼ਦ ਖਾਨ ਜੀ ਤੇ ਨਾਲ ਹੀ ਸਾਡਾ ਵੀਰ ਜਸਕਰਨ ਗਰੇਵਾਲ ਜੀ।
ਲੋਕੋ ਵਾਲੇ ਨੇ ਤਾਂ ਇੱਕੋ ਗੱਲ ਜਾਣੀ, ਸਦਾ ਪਾਉਣੀ ਆ ਮਿੱਤਰੋ ਕਬੱਡੀ ਦੀ ਕਹਾਣੀ, ਮੇਰਾ ਮੇਰੇ ਚ ਨਾ ਕੁਝ ਤਾਂ ਭਾਣੇ ਰੱਬ ਦੇ, ਮੋੜਾਂ ਉੱਤੇ ਖੜਿਆਂ ਦੇ ਵੀਜੇ ਨਹੀਂ ਉਹ ਲੱਗਦੇ, ਮੋੜਾਂ ਉੱਤੇ ਖੜਿਆਂ ਦੇ ਵੀਜੇ ਨਹੀਂ ਉਹ ਲੱਗਦੇ। ਬੁਲਟ ਮੋਟਰਸਾਈਕਲ ਐਵੇਂ ਨਹੀਂ ਮਿਲਦੇ ਮੇਰੇ ਵੀਰੋ, ਵੱਡੀ ਮਿਹਨਤ ਕਰਨੀ ਪੈਂਦੀ ਹੈ। ਬਲਜੀਤ ਸਿੰਘ ਡਾਕਟਰ ਕਾਲੋਕੇ ਦਾ ਇਸ ਵੇਲੇ ਕਬੱਡੀ ਪਾ ਰਿਹਾ, ਫਾਈਨਲ ਮੈਚ ਖੇਡਿਆ ਜਾ ਰਿਹਾ। ਜਸਵੰਤ ਸਿੰਘ ਜੀ ਖੜ ਗਏ ਕਿਲਾ ਹਾਂਸ ਵਾਲੇ ਇੱਕ ਇੱਕ ਪੁਆਇੰਟ ਨੂੰ ਕਾਊਂਟ ਕਰੀ ਜਾ ਰਹੇ ਹੈ। ਇਧਰ ਬਲਜੀਤ ਸਿੰਘ ਡਾਕਟਰ ਕਾਲੋਕੇ ਦਾ ਦਿੜਬੇ ਦੀ ਟੀਮ ਦੇ ਲਈ, ਬੱਬਲ ਦੀ ਟੀਮ ਦੇ ਲਈ ਮੇਰੇ ਵੀਰੋ ਪੁਆਇੰਟ ਜੋੜਦਾ ਹੋਇਆ। ਬੱਬਲ ਸੰਗਰੂਰ ਕੈਨੇਡਾ ਦੇ ਐਬਸਫੋਰਡ ਸ਼ਹਿਰ ਦੇ ਵਿੱਚ ਵਸਦਾ। ਮੋਣਾ ਲੀਲਾ ਹੋਣੀ, ਸੈਂਡੀ ਮਾਨ ਹੋਣੀ, ਅਮਰੀਕ ਖਾੜੇ ਹੋਣੀ, ਸੁੱਖੇ ਤਖਤੂਪੁਰੇ ਹੋਣੀ ਮੇਰੇ ਵੀਰੋ, ਜੀਵਨ ਭਾਗੀ ਕੇ ਹੋਣੀ ਆਨੰਦ ਮਾਣਦੇ ਐਡਮਿੰਟਨ ਦੇ ਵਿੱਚ ਬੈਠੇ ਚੰਨੇ ਕਾਲਖੋਣਾ ਦੇ ਨਾਲ।
ਅਮਨ ਜੀ, ਡਾਕਟਰ ਦੀ ਇੱਕ ਹੋਰ ਕਬੱਡੀ ਦੇ ਉੱਪਰ ਦੁੱਲਾ ਨੂਰਪੁਰਾ ਸੇਖੋਂ ਜੀ, ਅਰਸ਼ਦ ਖਾਨ ਜੀ।
ਤੇ ਦੇਖੋ ਸਾਹਮਣੇ ਫੌਜੀ ਨਹੀਂ ਉਹ ਮੰਨਦਾ, ਪੁਆਇੰਟ ਕਿਹਦਾ ਵੀ ਇਸ ਵੇਲੇ ਧਿਆਨਾ ਦਿੜਬੇ ਦਾ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ ਧਿਆਨਾ ਦਿੜਬੇ ਵਾਲਾ।
ਕਹਿੰਦੇ ਵੀ ਡਾਕਟਰ ਦੀ ਇੱਕ ਹੋਰ ਕਬੱਡੀ ਦੇ ਉੱਪਰ ਮੇਰਾ ਵੀਰ ਦੁੱਲਾ ਨੂਰਪੁਰੇ ਵਾਲਾ, ਜਸਕਰਨ ਗਰੇਵਾਲ ਜੀ ਤੇ ਅਰਸ਼ਦ ਖਾਨ ਜੀ, ਉਹਨਾਂ ਵੱਲੋਂ 3000 ਹੋਰ ਲੱਗ ਗਿਆ।
ਉਧਰ 3000 ਰੁਪਇਆ ਲੱਗਿਆ ਬਲਵੀਰ ਸਿੰਘ ਮਾਣੂ ਕੇ ਹਰ ਇੱਕ ਜੱਫੇ ਤੇ 5-500 ਰੁਪਇਆ ਤੇ ਨਾਲ ਮੰਗਾ ਕੈਨੇਡਾ ਦਾ ਬਹੁਤ ਬਹੁਤ ਧੰਨਵਾਦ। ਲਓ ਸਮਾਣੇ ਵਾਲਾ ਬੰਨੀ ਮੇਰੇ ਵੀਰੋ ਦਿੜਬੇ ਦੀ ਟੀਮ ਦੇ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ banni samana ਦਾ। ਚਮਿਆਰੇ ਦਾ ਪਿੰਦਰ ਅਗਲੀ kabaddi ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਸਿੰਘ ਸਰਦਾਰ ਖਿਡਾਰੀ ਵਾਧਾ ਹੋਇਆ। ਅੱਜ ਗੁਰੂ ਗੋਬਿੰਦ ਸਿੰਘ ਸਟੇਡੀਅਮ ਰਾਏਕੋਟ ਦੇ ਵਿੱਚ ਮੇਰੇ ਵੀਰੋ ਵੱਡੀਆਂ ਰੌਣਕਾਂ ਨੇ। ਫਾਈਨਲ ਮੈਚ ਸਾਰੇ ਰੱਬ ਵਰਗੇ ਦਰਸ਼ਕ ਵੀਰਾਂ ਦਾ ਗਹਿ ਗੱਡਮਾ ਧੰਨਵਾਦ ਹੈ ਜਿਹੜੇ ਇੰਨੀ ਠੰਡ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਬੈਠ ਕੇ ਆਨੰਦ ਮਾਣਦੇ ਆ ਖੜ ਕੇ। ਲਓ ਇਸ ਵੇਲੇ ਇੱਕ ਪਾਸੇ ਨੌਜਵਾਨ ਦਿੜਬੇ ਵਾਲਾ ਪਿੰਦਰ ਚਮਿਆਰੇ ਦਾ, ਲਓ ਮੁੰਡਾ ਭੱਜ ਤੁਰਿਆ, ਵੇਖਦਾ ਵੀ ਇਸ ਵੇਲੇ ਪੁਆਇੰਟ ਕਹਿੰਦੇ ਪਿੰਦਰ ਚਮਿਆਰੇ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਪੁਆਇੰਟ ਲੱਖਣ ਕੇ ਪੱਡਿਆਂ ਦੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲੱਖਣ ਕੇ ਪੱਡੇ ਤੇ ਕਹਿੰਦੇ ਦਿੜਬੇ ਦੀਆਂ ਟੀਮਾਂ ਦੇ ਦਰਮਿਆਨ ਫਾਈਨਲ ਮੈਚ ਰਾਏਕੋਟ ਦੇ kabaddi ਕੱਪ ਦਾ।
ਹਾਂਜੀ, ਆਹ ਰੇਡ ਦੇ ਉੱਪਰ 3000 ਰੁਪਇਆ ਲੱਗਿਆ ਦੁੱਲਾ ਨੂਰਪੁਰਾ, ਨਾਲ ਹੀ ਅਰਸ਼ਦ ਖਾਨ ਜੀ ਤੇ ਜਸਕਰਨ ਗਰੇਵਾਲ ਜੀ, ਉਹਨਾਂ ਵੱਲੋਂ 3000।
ਲਓ 3000 ਰੁਪਏ ਦੀ kabaddi ਇਸ ਵੇਲੇ ਕਾਲੋਕੇ ਵਾਲੇ ਬਲਜੀਤ ਸਿੰਘ ਡਾਕਟਰ ਦੀ ਪਈ ਹੋਈ ਮੇਰੇ ਵੀਰੋ ਰਾਏਕੋਟ ਦੇ ਇਸ kabaddi ਕੱਪ ਤੋਂ। ਕੁਆਟਰ ਫਾਈਨਲ ਵਿੱਚ ਸੋਨੀ ਫਤਿਹਗੜ੍ਹ ਛੰਨਾ ਦਾ ਮੇਰੇ ਵੀਰੋ LCD ਦਾ ਜੇਤੂ ਬਣਿਆ ਤੇ ਬਿੰਦੀ ਜਨੇਤਪੁਰੇ ਵਾਲੇ ਨੇ LCD ਜਿੱਤੀ ਹੈ। ਤੇ ਜੋ ਸੈਮੀਫਾਈਨਲ ਤੀਜੀ ਤੇ ਚੌਥੀ ਪੋਜੀਸ਼ਨ ਦੇ ਲਈ ਮੈਚ ਹੋਇਆ ਉਹਦੇ ਵਿੱਚ ਕਹਿੰਦੇ ਕੋਦਾ ਕਾਲੇ ਸੰਘਿਆਂ ਦਾ ਪੰਟੀਨੇ ਮੋਟਰਸਾਈਕਲ ਦਾ ਜੇਤੂ ਬਣਿਆ ਬੈਸਟ ਜਾਫੀ ਬਣ ਕੇ ਤੇ ਬੈਸਟ ਧਾਵੀ ਬਣ ਕੇ ਕਹਿੰਦੇ ਰਵੀ ਆਲੋ ਵਾਲੇ ਪੰਟੀਨਾ ਮੋਟਰਸਾਈਕਲ ਜਿੱਤ ਲਿਆ। ਫਾਈਨਲ ਮੈਚ ਲੱਖਣ ਕੇ ਪੱਡੇ ਤੇ ਦਿੜਬੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਇਸ ਮੈਚ ਦੇ ਵਿੱਚ ਬੈਸਟ ਰੇਡਰ ਤੇ ਜਾਫੀ ਡਿਕਲੇਅਰ ਕੀਤਾ ਜਾਵੇਗਾ ਤੇ ਬੁਲਟ ਮੋਟਰਸਾਈਕਲ ਦਿੱਤਾ ਜਾਵੇਗਾ, ਬੁਲਟ ਮੋਟਰਸਾਈਕਲ ਦਿੱਤਾ ਜਾਵੇਗਾ। ਕੀ ਇਸ਼ਾਰਾ ਇਸ ਪੁਆਇੰਟ ਦਾ ਫੌਜੀਆ? ਪੁਆਇੰਟ ਕਿਹਦਾ? ਜਾਫੀ ਦਾ। ਕਿਹੜੇ ਜਾਫੀ ਨੇ ਜੱਫਾ ਲਾਇਆ? ਧਿਆਨੇ ਦਾ ਜੱਫਾ ਮੇਰੇ ਵੀਰੋ, ਧਿਆਨਾ ਦਿੜਬੇ ਦਾ ਇਸ ਲਈ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਅੱਜ ਕਹਿੰਦੇ ਦੁਨੀਆ ਭਰ ਦੇ ਸਟਾਰ kabaddi ਖਿਡਾਰੀ ਜਿਹੜੇ ਰਾਏਕੋਟ ਦੇ ਇਸ kabaddi ਕੱਪ ਤੇ ਪੁੱਜੇ ਹੈ। ਇਧਰ ਨੌਜਵਾਨ banni samana ਪਾਉਂਦਾ ਹੋਇਆ kabaddi ਦਿੜਬੇ ਦੀ ਟੀਮ ਦੀ ਤਰਫੋਂ। ਲਓ ਭਲਵਾਨ ਮੇਰੇ ਵੀਰੋ Arwinder ਭਲਵਾਨ ਇਸ ਵੇਲੇ ਲੱਖਣ ਕੇ ਪੱਡਿਆਂ ਵਾਲਾ ਇੱਕ ਕਾਲਮਾਂ ਦਾ ਗੁਰਵਿੰਦਰ ਨੂੰ ਕਹਿੰਦੇ ਬੰਦੇ ਮਾਰ ਕਹਿੰਦੇ ਭਲਵਾਨ ਨੂੰ। ਆਹ ਭਲਵਾਨ kabaddi ਦੇ ਵਿੱਚ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਉਧਰ ਬਾਦਲ ਹੁਣੀ, ਸਾਬੀ ਹੁਣੀ, ਗਿੰਨੀ ਹੁਣੀ ਖੁਸ਼ ਹੈ। ਰਾਏਕੋਟ ਦੇ kabaddi ਕੱਪ ਦੀ ਗੱਲ ਹੈ। ਬੂਟਾ ਛਾਪਾ ਜੀ, ਇਸ ਤੋਂ ਬਾਅਦ ਆਤਿਸ਼ਬਾਜ਼ੀ ਉਹ ਵੀ ਆਪਾਂ ਜ਼ਰੂਰ ਕਰਨੀ ਹੈ। ਇਧਰ ਨੌਜਵਾਨ ਪਿੰਦਰ ਚਮਿਆਰੇ ਦਾ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਿਆ ਹੋਇਆ। ਚਮਿਆਰੇ ਦੇ ਪਿੰਦਰ ਦੀ ਪਈ ਹੋਈ kabaddi, kabaddi365.com ਤੇ ਜੁੜੇ ਹੋਏ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦਰਸ਼ਕ ਵੀਰ ਰਾਏਕੋਟ ਦੇ kabaddi ਕੱਪ ਦਾ ਆਨੰਦ ਮਾਣ ਰਹੇ ਆ। ਲਓ ਵੱਜ ਗਈ ਕੈਂਚੀ, ਲਓ ਲੱਗਿਆ ਪਾ ਜ਼ੋਰ ਦੋਨੋਂ kabaddi ਖਿਡਾਰੀਆਂ ਦਾ। ਇਸ ਵੇਲੇ ਕੀ ਫੈਸਲਾ ਫੌਜੀ ਭੈਣੀ ਵਾਲੇ ਦਾ, ਪੁਆਇੰਟ ਜਾਫੀ ਦਾ। ਕਹਿੰਦੇ ਧਿਆਨੇ ਦਿੜਬੇ ਵਾਲੇ ਨੇ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜ ਦਿੱਤਾ। ਧਿਆਨਾ ਦਿੜਬੇ ਪਿੰਡ ਦਾ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਅਗਲੀ kabaddi ਡਾਕਟਰ ਕਾਲੋਕੇ ਵਾਲਾ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ। ਸਤਪਾਲ ਜੀ, ਕਿੰਨੇ ਪੈਸੇ ਦਿੱਤੇ ਜਾਣੇ ਡਾਕਟਰ ਦੀ kabaddi ਤੇ, ਦੱਸਿਓ ਜਰਾ।
3000 ਰੁਪਈਆ ਜੀ, 3000। ਇਹ ਸਾਡੇ ਵੀਰ ਬੈਠੇ ਨੇ ਦੁੱਲਾ ਨੂਰਪੁਰਾ, ਅਰਸ਼ਦ ਖਾਨ ਜੀ, ਜੋ ਸਵੇਰ ਤੋਂ ਜਸਕਰਨ ਜੀ ਇਹ ਮਾਇਆ ਦੇ ਗੱਪੇ ਵੰਡ ਰਹੇ ਨੇ, ਇਹਨਾਂ ਦਾ ਧੰਨਵਾਦ। ਉੱਥੇ ਸੰਭੂ ਕੈਨੇਡਾ ਜੀ, ਹੋਰ ਵੀ NRI ਵੀਰ ਦਾਨੀ ਭਰਾ ਜਿਹੜੇ ਖਿਡਾਰੀਆਂ ਦਾ ਮਾਣ ਵਧਾ ਰਹੇ ਨੇ, ਅਨਾਉਂਸਰਾਂ ਦਾ ਮਾਣ ਵਧਾ ਰਹੇ ਨੇ, ਧੰਨਵਾਦ ਜੀ ਇਹਨਾਂ ਦਾ।
ਲਓ ਚਮਿਆਰੇ ਦਾ ਪਿੰਦਰ ਕਹਿੰਦੇ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਧਾ ਹੋਇਆ। 3.5 ਲੱਖ ਦੀ ਰਾਸ਼ੀ ਦਿੱਤੀ ਜਾਣੀ ਇਸ ਮੈਚ ਦੇ ਵਿੱਚ। ਇਧਰ ਸਰਦਾਰ ਬਲੌਰ ਸਿੰਘ ਜੀ, ਇਹ ਵੀ kabaddi ਦੇ ਸ਼ਦਾਈ ਬਣ ਗਏ ਮੇਰੇ ਵੀਰੋ, ਇੱਕ ਇੱਕ kabaddi ਦਾ ਪੂਰਾ ਸਵਾਦ ਲਿਆ। ਸਰਦਾਰ ਕਰਮਜੀਤ ਸਿੰਘ ਜੀ Punjab ਪੁਲਿਸ ਦੇ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਇੱਕ ਪਾਸੇ ਧਿਆਨਾ, ਦੂਸਰੇ ਪਾਸੇ ਪਿੰਦਰ ਚਮਿਆਰੇ ਦਾ। ਲਓ ਮੁਕਾਬਲਾ ਦੋਨੋਂ kabaddi ਖਿਡਾਰੀਆਂ ਦੇ ਦਰਮਿਆਨ। ਧਿਆਨਾ ਦਿੜਬੇ ਦਾ, dirba ਪਿੰਡ ਕਮਾਣਾ ਦਾ, dirba ਪਿੰਡ ਕਮਾਣਾ ਦਾ। ਤਕੜਾ ਜਫਾ ਧਿਆਨੇ ਨੇ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਿਆ। ਕਾਲਾ ਰਸ਼ੀਨ ਵਾਲਾ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲਵੇ। ਰਸ਼ੀਨ ਦਾ ਕਾਲਾ, ਉਧਰ ਮੇਜਰ ਬਰਾੜ, ਜਲੰਧਰ ਸਿੱਧੂ, ਗੁਰਲਾਲ ਮਾਣੂਕੇ ਹੋਣੀ, ਉਹ ਵੀ ਆਨੰਦ ਮਾਣਦੇ ਆ ਜਿੱਥੇ ਮੋੜਾ ਲੀਲਾ, ਸੈਂਡੀ ਮਾਨ।
ਅਮਨ ਜੀ, ਜਿਹੜੀ ਅਗਲੀ ਰੇਡ ਪੈਣੀ ਆ, ਆ ਜਿਹੜੀ ਰੇਡ ਪੈਂਦੀ ਆ ਹੁਣ 4500 ਦੀ ਹੋ ਗਈ ਆ।
ਲਓ ਬਲਜੀਤ ਸਿੰਘ ਡਾਕਟਰ ਦੇ ਨਾਂ ਤੇ ਤਾੜੀ ਮਾਰ ਦਿਓ ਦਰਸ਼ਕ ਵੀਰੋ। 4500 ਰੁਪਇਆ ਲੱਗਿਆ ਹੋਇਆ ਕਾਲੋਕੇ ਵਾਲੇ ਡਾਕਟਰ ਦੀ kabaddi ਤੇ ਰਾਏਕੋਟ ਦੇ kabaddi ਕੱਪ ਤੇ।
ਹਾਂਜੀ, ਅਰਸ਼ਦ ਖਾਨ ਜੀ, ਮੇਰਾ ਵੀਰ ਜਸਕਰਨ ਗਰੇਵਾਲ ਜੀ ਤੇ ਦੁੱਲਾ ਨੂਰਪੁਰਾ ਜੀ, ਉਹਨਾਂ ਵੱਲੋਂ ਜੋ
ਉਧਰ ਜਸਕਰਨ ਦੁੱਲਾ ਨੂਰਪੁਰਾ ਤੇ ਅਰਸ਼ਦ ਖਾਨ ਵੱਲੋਂ 4500 ਰੁਪਿਆ ਬਲਜੀਤ ਸਿੰਘ ਡਾਕਟਰ ਦੀ kabaddi ਤੇ ਲੱਗਿਆ ਹੋਇਆ। ਕਾਲੋਕੇ ਦੇ ਬਲਜੀਤ ਡਾਕਟਰ ਨੇ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। 5000 ਰੁਪਿਆ ਇਧਰ ਸਨੀ ਕਹਿੰਦਾ 500 ਮੇਰੀ ਤਰਫੋਂ, 5000 ਰੁਪਿਆ ਬਲਜੀਤ ਸਿੰਘ ਡਾਕਟਰ ਕਾਲੋਕੇ ਵਾਲੇ ਦੀ kabaddi ਤੇ ਮੇਰੇ ਵੀਰੋ ਅੱਜ ਰਾਏਕੋਟ ਦੇ kabaddi ਕੱਪ ਤੇ। ਉਧਰ ਰਸ਼ੀਨ ਵਾਲੇ ਕਾਲੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਰਿੰਕੇ ਉਹਨਾਂ ਦੀ ਤਰਫੋਂ, ਬੂਟਾ ਛਾਪਾ ਜੀ ਉਹਨਾਂ ਦੀ ਤਰਫੋਂ ਮਾਨ ਸਨਮਾਨ। ਸਾਰੇ ਸਾਥੀ ਕਮੈਂਟੇਟਰ ਵੀਰਾਂ ਦਾ ਬਿੱਟੂ ਚੱਕ ਵਾਲੇ ਲਈ ਮੁਬਾਰਕਬਾਦ ਹੈ, ਅੱਜ ਮੋਟਰਸਾਈਕਲ ਦੇ ਨਾਲ ਸਨਮਾਨਿਆ ਗਿਆ। ਲਓ ਧਿਆਨਾ ਦਿੜਬੇ ਵਾਲਾ, ਪਰ mangu lakhan ke padda ਦਾ ਮੇਰੇ ਵੀਰੋ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਸੋਹਣ ਸਿੰਘ ਜੀ ਬਾਬਾ
ਕਾਲਾ ਰਸੀਨ ਜੀ, ਉਹਨਾਂ ਨੇ ਵੀ ਮਿਸਰੀ ਵਰਗੇ ਬੋਲਾਂ ਦੇ ਨਾਲ ਸਾਂਝ ਪਾਈ, ਉਹਨਾਂ ਦਾ ਧੰਨਵਾਦ। ਨਾਲ ਹੀ ਸਾਡਾ ਵੀਰ ਜਲਾਲ ਤੋਂ ਰੁਪਿੰਦਰ ਜੀ, ਬਿੱਟੂ ਚੱਕ ਭਾਈਕਾ, ਹਰਮਨ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਆਪੋ ਆਪਣੀ ਵਾਰੀ ਦੇ ਨਾਲ ਉਹਨਾਂ ਨੇ ਕਮੈਂਟਰੀ ਦੇ ਰੰਗ ਬੰਨੇ। ਇਹਨਾਂ ਅੰਤਰਰਾਸ਼ਟਰੀ ਕਬੱਡੀ ਕਮੈਂਟੇਟਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਲਓ ਕਹਿੰਦੇ ਰਾਜ ਨੂੰ ਝੋਟ ਕਹਿੰਦੇ ਮੇਰੇ ਵੀਰੋ, ਰਾਜ ਝੋਟ ਦਿੜਬੇ ਦਾ ਮੇਰੇ ਵੀਰੋ ਇਸ ਲਈ ਕਬੱਡੀ ਪਾ ਰਿਹਾ। ਕੈਨੇਡਾ ਇੰਗਲੈਂਡ ਦੀਆਂ ਵੱਖੋ ਵੱਖਰੀਆਂ ਖੇਡ ਕਲੱਬਾਂ ਵੱਲੋਂ ਕਬੱਡੀ ਖੇਡੀ ਹੈ ਰਾਜ ਝੋਟ ਨੇ। ਲਓ ਦਿੜਬੇ ਵਾਲਾ ਇਹ ਨੌਜਵਾਨ 2 ਦਿਨਾਂ ਦੇ ਵਿੱਚ 2 ਮੋਟਰਸਾਈਕਲ ਦਿੱਤੇ ਕਹਿੰਦੇ ਰਾਜ ਝੋਟ ਨੇ। ਇਸ ਵੇਲੇ ਪਈ ਹੋਈ ਕਬੱਡੀ ਤੇ 4 ਜਾਫੀਆਂ ਵਿੱਚੋਂ Arwinder ਭਲਵਾਨ ਦੇ ਨਾਲ ਮੁਕਾਬਲਾ। ਲਓ ਭਲਵਾਨ ਇਸ ਵੇਲੇ ਲੱਖਣ ਕੇ ਪੱਡਿਆਂ ਵਾਲਾ ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦਾ। ਸਮਾਂ ਬੀਤ ਗਿਆ ਤੇ ਕੱਟ ਕਬੂਤਰ ਬਿਨ ਪਰਾਂ ਤੋਂ ਬਹੁਤੀ ਚਿਰ ਉੜਦੇ ਨਾ, ਉਮਰ ਵਕਤ ਤੇ ਪਾਣੀ ਕਦੇ ਪਿਛਾਂਹ ਨੂੰ ਮੁੜਦੇ ਨਾ, ਉਮਰ ਵਕਤ ਤੇ ਪਾਣੀ ਕਦੇ ਪਿਛਾਂਹ ਨੂੰ ਮੁੜਦੇ ਨਾ।
ਹਾਂਜੀ ਅਮਨ ਜੀ, ਜਾਣਕਾਰੀ ਹੋਰ ਦੇ ਦਈਏ, ਜੇ ਹੁਣ ਇਦੋਂ ਬਾਅਦ ਰੇਡ ਜੇ ਡਾਕਟਰ ਪਾਊਗਾ, ਮੈਚ ਦਾ ਕੋਈ ਪਤਾ ਨਹੀਂ ਸਾਨੂੰ ਤਾਂ, ਉਹਨਾਂ ਲਈ ਸਾਡੇ ਵੀਰ ਦੁੱਲਾ ਨੂਰਪੁਰਾ, ਜਸਕਰਨ ਗਰੇਵਾਲ ਜੀ ਤੇ ਅਰਸ਼ਦ ਖਾਨ ਜੀ ਕਹਿੰਦੇ ਵੀ 6000 ਰੁਪਈਆ।
ਲਓ 6000 ਬਲਜੀਤ ਸਿੰਘ ਡਾਕਟਰ ਦੀ ਕਬੱਡੀ ਤੇ ਮੇਰੇ ਵੀਰੋ 6000 ਰੁਪਇਆ ਦਿੱਤਾ ਜਾਵੇਗਾ। ਲੈ ਵੀ ਚੰਨੇ ਕਾਲ ਖਵਾਲਿਆ, ਵੇਖਦੇ ਵੀ ਅੱਜ ਰਾਏਕੋਟ ਦੇ ਕਬੱਡੀ ਕੱਪ ਤੇ ਕੌਣ ਬੈਸਟ ਆਉਂਦਾ। ਉਧਰ ਨਿਸ਼ਾਨ ਢਾਲੀ ਭੰਮੀਪੁਰੇ ਵਾਲਾ ਮੇਰੇ ਵੀਰੋ ਜਾਰੀ ਆ ਲੀਲਾ ਵਾਲੇ ਮੋਹੜੇ ਉਹਨਾਂ ਦੇ ਨਾਲ। ਇਧਰ ਪਈ ਹੋਈ ਇਸ ਨੌਜਵਾਨ ਦੀ ਕਬੱਡੀ ਤੇ 4 ਜਾਫੀਆਂ ਵਿੱਚੋਂ ਇਸ ਲਈ ਰਣੀਆ ਦਿੜਬੇ ਵਾਲਾ ਖੇਡ ਮੈਦਾਨ ਦੇ ਵਿੱਚ ਵੱਜੀ ਹੋਈ ਝਪਟ, ਬੀਤ ਗਿਆ ਸਮਾਂ ਤੇ ਰਣੀਆ ਦਿੜਬੇ ਵਾਲਾ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਬਬਲ ਸੰਗਰੂਰ ਵੱਲੋਂ 5000 ਰੁਪਇਆ ਦਿੜਬੇ ਦੀ ਟੀਮ ਦੇ ਲਈ ਹੈ।
ਹਾਂਜੀ ਅਮਨ ਜੀ ਹਾਂਜੀ ਅਮਨ ਜੀ, ਆ ਜਿਹੜਾ ਹੁਣ
ਸੰਗਰੂਰ ਵੱਲੋਂ। ਗਰਾਊਂਡ ਕਲੀਅਰ ਕਰ ਦਿਓ ਜੀ, ਗਰਾਊਂਡ।
ਡਾਕਟਰ ਰੇਡ ਪਾ ਰਿਹਾ ਵਾ ਅਰਸ਼ਦ ਖਾਨ ਜੀ ਵੱਲੋਂ ਤੇ ਦੁੱਲਾ ਸੇਖੋਂ ਜੀ ਨੂਰਪੁਰਾ, ਉੱਥੇ ਅਰਸ਼ਦ ਖਾਨ ਜੀ, ਇਹਨਾਂ ਵੱਲੋਂ 6000 ਰੁਪਇਆ ਹੋ ਗਿਆ ਜੀ।
ਲਓ 6000 ਰੁਪਇਆ ਬਲਜੀਤ ਸਿੰਘ ਡਾਕਟਰ ਕਾਲੋਕੇ ਵਾਲੇ ਦੀ ਕਬੱਡੀ ਤੇ ਮੇਰੇ ਵੀਰੋ ਇਸ ਵੇਲੇ ਲੱਗਿਆ ਹੋਇਆ।
ਇਹ ਲੱਗਿਆ ਜਾਫ ਤੇ ਆ ਜੀ।
ਜੇ ਕੋਈ ਜਾਫੀ ਜੱਫਾ ਲਾਵੇਗਾ ਉਸ ਜਾਫੀ ਦੇ ਲਈ 6000 ਰੁਪਇਆ ਦਿੱਤਾ ਜਾਵੇਗਾ। ਜੰਗ ਸਪੋਰਟਸ ਕਲੱਬ ਵੱਲੋਂ ਵੀ 1000 ਰੁਪਇਆ, 7000 ਰੁਪਇਆ ਬਲਜੀਤ ਸਿੰਘ ਡਾਕਟਰ ਦੀ ਕਬੱਡੀ ਤੇ। ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ ਕਿ ਬੈਠ ਜੀ ਬੁਲਟ ਉੱਤੇ ਛਾਲ ਮਾਰ ਕੇ ਨਹੀਂ ਬਿੱਲੋ ਵਹਿਮ ਕੱਢ ਕੇ ਚੰਡੀਗੜ੍ਹ ਝੀਲ ਦੀ ਕਰਾ ਦੂ ਤੈਨੂੰ ਸ਼ਹਿਰ। ਅੱਜ ਹੀ ਟਾਈਮ ਕੱਢ ਕੇ ਉਧਰ ਨੱਚਦੇ ਟੱਪਦੇ ਦਰਸ਼ਕ ਵੀਰ ਰਾਏਕੋਟ ਦੇ ਕਬੱਡੀ ਕੱਪ ਦਾ ਆਨੰਦ ਲੈ ਰਹੇ ਆ। ਕੁਝ ਹੀ ਸਮਾਂ ਬਾਕੀ ਹੈ ਮੇਰੇ ਵੀਰੋ, ਰਿਜ਼ਲਟ ਆਉਣ ਵਾਲਾ ਹੈ ਰਾਏਕੋਟ ਦੇ ਕਬੱਡੀ ਕੱਪ ਦਾ। ਕੁਝ ਹੀ ਸਮਾਂ ਬਾਕੀ ਹੈ ਰਿਜ਼ਲਟ ਆਉਣ ਵਾਲਾ ਰਾਏਕੋਟ ਦੇ ਕਬੱਡੀ ਕੱਪ ਦਾ। ਰਣੀਆਂ ਦਿੜਬੇ ਵਾਲਾ ਤੇ ਦੂਸਰੇ ਪਾਸੇ ਪਿੰਦਰ ਚਮਿਆਰੇ ਦਾ ਪੁਆਇੰਟ ਕਹਿੰਦੇ ਚਮਿਆਰੇ ਦਾ ਪਿੰਦਰ ਆਪਣੀ ਟੀਮ ਦੇ ਹਿੱਸੇ ਲੱਖਣ ਕੇ ਪੱਡਿਆਂ ਦੀ ਟੀਮ ਦੇ ਲਈ ਜੋੜਦਾ ਹੋਇਆ। dirba ਤੇ ਲੱਖਣ ਕੇ ਪੱਡੇ ਰਾਏਕੋਟ ਦੇ ਕਬੱਡੀ ਕੱਪ ਦਾ ਕਹਿੰਦੇ ਫਾਈਨਲ ਖੇਡਿਆ ਜਾ ਰਿਹਾ ਹੈ। ਕਾਲੋਕੇ ਵਾਲੇ ਬਲਜੀਤ ਸਿੰਘ ਡਾਕਟਰ ਦੀ ਕਬੱਡੀ ਤੇ 7000 ਰੁਪਇਆ ਲੱਗਿਆ ਹੋਇਆ ਸਰਦਾਰ ਬੇਅੰਤ ਸਿੰਘ ਫੌਜੀ ਦਾ ਪੁੱਤਰ। ਜਿਹੜੇ ਵੀਰ ਗਰਾਊਂਡ ਦੇ ਵਿੱਚ ਖੜੇ ਹੈ ਕਿਰਪਾ ਕਰਕੇ ਬੈਠ ਜਾਣ, ਜਿਹੜੇ ਵੀਰ ਗਰਾਊਂਡ ਦੇ ਵਿੱਚ ਖੜੇ ਹੈ ਕਿਰਪਾ ਕਰਕੇ ਬੈਠ ਜਾਣ।
ਉੱਥੇ 6000 ਰੁਪਈਆ ਜਿਹੜਾ ਲੱਗਿਆ ਰੇਡ ਦੇ ਉੱਪਰ ਅਰਸ਼ਦ ਖਾਨ ਜੀ, ਜਸਕਰਨ ਗਰੇਵਾਲ ਜੀ, ਦੁੱਲਾ ਨੂਰਪੁਰਾ ਜੀ, ਉਹਨਾਂ ਵੱਲੋਂ ਡਾਕਟਰ ਦੀ kabaddi ਜਿਹੜੀ 6000 ਰੁਪਈਏ ਦੀ ਹੈ, ਜਿਹੜਾ ਇਹਨੂੰ ਜੱਫਾ ਲਾਊਗਾ।
ਤੇ 1000 ਰੁਪਿਆ ਯੰਗ ਸਪੋਰਟਸ ਕਲੱਬ ਰਾਏਕੋਟ ਵੱਲੋਂ ਹੈ ਮੇਰੇ ਵੀਰੋ।
ਇੱਕ ਜੰਗ ਕਲੱਬ
7000 ਰੁਪਿਆ, 7000 ਰੁਪਿਆ ਜਿਹੜਾ ਬਲਜੀਤ ਸਿੰਘ ਡਾਕਟਰ ਕਾਲੋਕੇ ਵਾਲੇ ਦੀ kabaddi ਤੇ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਾ ਪੈਂਦੇ ਕੋਝੇ, ਸਾਗਰ ਵਿੱਚ ਨਾ ਪੈਂਦੇ ਕੋਝੇ। ਲਓ ਬਲਜੀਤ ਸਿੰਘ ਡਾਕਟਰ ਦੀ ਪਾਈ ਹੋਈ kabaddi ਤੇ ਚਾਰ ਜਾਫੀ ਤਿਆਰ ਨੇ। ਹੁਣ ਵੇਖਦਾ ਵੀ Arwinder ਭਲਵਾਨ ਦੇ ਨਾਲ ਮੁਕਾਬਲਾ ਮੇਰੇ ਵੀਰੋ, ਤੇ ਡਾਕਟਰ ਕਾਲੋਕੇ ਦਾ ਹੱਥ ਨਹੀਂ ਟਿਕਣ ਦਿੰਦਾ। ਪੁਆਇੰਟ ਆਪਣੀ ਟੀਮ ਦੇ ਹਿੱਸੇ ਦਿੜਬੇ ਦੀ ਟੀਮ ਦੇ ਲਈ ਮੇਰੇ ਵੀਰੋ ਜੋੜਦਾ ਹੋਇਆ, ਦਿੜਬੇ ਦੀ ਟੀਮ ਦੇ ਲਈ ਬਲਜੀਤ ਸਿੰਘ ਡਾਕਟਰ ਨੇ ਪੁਆਇੰਟ ਜੋੜ ਦਿੱਤਾ ਹੈ।
ਜੋਤੂ ਨੂਰਪੁਰਾ, ਭਾਨੂ ਨੂਰਪੁਰਾ ਫੁੱਟਬਾਲ ਖਿਡਾਰੀ, ਇਹਨਾਂ ਵੱਲੋਂ 200 ਹੋਰ ਪਾਇਆ ਗਿਆ। 7200 ਦੀ kabaddi ਹੈ ਡਾਕਟਰ ਦੀ।
ਲਓ ਚਮਿਆਰੇ ਦਾ ਪਿੰਦਰ kabaddi ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਪਿੰਦਰ ਚਮਿਆਰੇ ਵਾਲਾ। ਫੌਜੀ ਦਾ ਕੀ ਇਸ਼ਾਰਾ ਵੀ ਇਹ ਪੁਆਇੰਟ ਚਮਿਆਰੇ ਦੇ ਪਿੰਦਰ ਦਾ ਪੁਆਇੰਟ ਕਹਿੰਦੇ ਚਮਿਆਰੇ ਵਾਲੇ ਪਿੰਦਰ ਦਾ। ਇਕਬਾਲ ਸਾਡਾ ਵੀਰ ਗਾਲਬ ਵਾਲਾ ਉਹ ਵੀ ਜੁੜਿਆ ਹੋਇਆ Kabaddi365.com ਦੇ ਨਾਲ। ਬਿੱਲੇ ਦਾ, ਫੌਜੀ ਭੈੜੀ ਦਾ, ਮਨਜੀਤ ਝਨੇਰ ਦਾ, ਡੈਣੀ ਦਿੜਬੇ ਦਾ, ਤਰਸੇਮ ਕੁਮਾਰ ਜੀ ਸੰਦੌੜ ਵਾਲਿਆਂ ਦਾ, ਸਾਰੇ ਅਫੀਸ਼ੀਅਲ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਰਾਜ ਝੋਟ kabaddi ਪਾ ਰਿਹਾ ਮੇਰੇ ਵੀਰੋ, ਉਧਰੋਂ ਰਾਜ ਝੋਟ kabaddi ਪਾ ਰਿਹਾ।
ਦਾਨੀ ਵੀਰਾਂ ਵੱਲੋਂ ਆਪਣੀ ਕੀਤੀ ਹੋਈ ਕਮਾਈਆਂ ਦੇ ਵਿੱਚੋਂ ਖਿਡਾਰੀਆਂ ਤੇ।
ਲਓ ਮੈਚ ਸਮਾਪਤ, ਤਾੜੀ ਮਾਰ ਦਿਓ। ਰਾਏਕੋਟ ਦਾ kabaddi ਕੱਪ ਜਿੰਦਾਬਾਦ, kabaddi ਜਿੰਦਾਬਾਦ, ਬੂਟਾ ਛਾਪਾ ਜੀ ਜਿੰਦਾਬਾਦ,
ਜਿੰਦਾਬਾਦ, ਸਮੁੱਚੀ ਕਲੱਬ ਜਿੰਦਾਬਾਦ।
ਕਿਹੜੀ ਟੀਮ ਜੇਤੂ ਆ ਜੀ? ਸ਼ਿੱਬੂ ਜੀ ਆਇਓ ਜਰਾ ਮੇਰੇ ਕੋਲੇ।
NRI ਵੀਰ ਜਿੰਦਾਬਾਦ, ਬਾਈ ਬੂਟਾ ਛਾਪਾ ਜੀ ਜਿੰਦਾਬਾਦ।
ਮੇਰੀ ਬੇਨਤੀ ਹੈ ਸ਼ਿੱਬੂ ਸਾਡਾ ਪੁਆਇੰਟ ਦੱਸ ਦਿਓ। ਸ਼ਿੱਬੂ ਜੀ ਜਿੱਥੇ ਵੀ ਹੋਣ ਮੇਰੇ ਕੋਲੇ ਪੁੱਜਣ। ਸ਼ਿੱਬੂ ਜੀ, ਸ਼ਿੱਬੂ ਜੀ ਕਿੰਨੇ ਕਿੰਨੇ ਪੁਆਇੰਟ ਹੈ ਜੀ? 17 ਪੁਆਇੰਟ ਨੇ ਲੱਖਣ ਕੇ ਪੱਡਿਆਂ ਦੇ ਤੇ ਦਿੜਬੇ ਦੇ ਪੁਆਇੰਟ 23.5, dirba ਫਸਟ, lakhan ke padde ਸੈਕਿੰਡ।
ਹਾਂਜੀ ਭਲਵਾਨ
ਬੈਸਟ ਰੇਡਰ ਤੇ ਜਾਫੀ ਬਲਜੀਤ ਸਿੰਘ ਡਾਕਟਰ ਨੇ 10 ਕਬੱਡੀਆਂ ਪਾਈਆਂ, 9 ਪੁਆਇੰਟ ਪ੍ਰਾਪਤ ਕਰੇ। ਡਾਕਟਰ ਕਾਲੋਕੇ ਵਾਲਾ ਕਹਿੰਦੇ ਬੁਲਟ ਜਿੱਤ ਗਿਆ ਮੇਰੇ ਵੀਰੋ ਰਾਏਕੋਟ ਦੇ kabaddi ਕੱਪ ਤੋਂ। ਜਾਫੀ ਧਿਆਨਾ ਦਿੜਬੇ ਵਾਲਾ।
ਹਾਂਜੀ
10 ਟੱਚ ਕਰਕੇ 4 ਜੱਫੇ ਲਾਏ ਆ, 6 ਜੱਫੇ ਲਾਏ ਆ ਮੇਰੇ ਵੀਰੋ ਧਿਆਨਾ ਦਿੜਬੇ ਦਾ ਬੁਲਟ ਦਾ।
ਦੋਸਤੋ ਮੈਚ ਇਹ ਤੁਸੀਂ ਵੇਖ ਹੀ ਲਿਆ, ਇਹ ਮੈਚ ਹੈ ਜਿਹੜਾ dirba ਨੇ ਜਿੱਤ ਲਿਆ। dirba ਦੇ ਰਹੇ ਨੇ 23.5 ਪੁਆਇੰਟ ਔਰ lakhan ke padda ਦੇ ਰਹੇ ਨੇ 17 ਪੁਆਇੰਟ। ਔਰ ਬੈਸਟ ਜਿਹੜੇ ਨੂੰ ਦਿੱਤੇ ਜਾਣ ਵਾਲੇ ਬੁਲਟ ਮੋਟਰਸਾਈਕਲ ਨੇ, ਉਹ ਇੱਕ ਮੋਟਰਸਾਈਕਲ ਗਿਆ ਡਾਕਟਰ ਕਲੋਕੇ ਦੇ ਨਾਮ ਔਰ ਦੂਸਰਾ ਮੋਟਰਸਾਈਕਲ ਗਿਆ ਧਾਨਾ dirba ਦੇ ਨਾਮ। ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਅਸੀਂ ਤੁਹਾਨੂੰ ਅਵੇਲੇਬਲ ਕਰਵਾਈਆਂ ਹੋਈਆਂ। ਇਹਨਾਂ ਦੇ ਵਿੱਚੋਂ ਇੱਕ ਵੀਡੀਓ ਅਸੀਂ ਤੁਹਾਡੇ ਲਈ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਕਲਿੱਕ ਕਰਕੇ ਹੁਣੇ ਦੇਖ ਸਕਦੇ ਹੋ। ਨਾਲ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਦੋਸਤੋ ਇਸੇ ਤਰ੍ਹਾਂ ਸਾਡੇ ਇਸ YouTube channel ਨੂੰ ਪਿਆਰ ਦਿੰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।